ਚੁੱਕ ਲੈਣਾ ਦੁਨੀਆ ਸਿੱਖ ਸਮਝ ਲਵੇ ਸਾਡੇ ਪੰਨੂ ਸਰ ਦਾ ਕਹਿਣਾ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਲੰਧਰ ਦੇ ਵਿੱਚ ਸ਼ਾਨਦਾਰ ਜਿੱਤ ਤੋਂ ਬਾਅਦ ਬਲਤੇਜ ਸਿੰਘ ਪੰਨੂ ਉਹਨਾਂ ਦੇ ਘਰ ਦੇ ਵਿੱਚ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ, ਹਰ ਕੋਈ ਇੱਥੇ ਪਹੁੰਚਿਆ ਉਹਨਾਂ ਨੂੰ ਮੁਬਾਰਕਾਂ ਦੇਣ ਵਾਸਤੇ, ਕਿਉਂਕਿ ਜਲੰਧਰ ਦੇ ਵਿੱਚ ਜਿਹੜੀ ਜਿੱਤ ਹੋਈ ਹੈ ਉਸ ਦਾ ਸ਼੍ਰੇਅ ਇਸ ਵਕਤ ਸਾਰਿਆਂ ਨੂੰ ਜਾ ਰਿਹਾ। ਚਾਹੇ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੀਏ, ਉਹਨਾਂ ਨੇ ਬੜਾ ਲੰਬਾ ਜਿਹੜਾ ਹੈ ਉੱਥੇ ਟਾਈਮ ਦਿੱਤਾ ਔਰ ਉਸ ਤੋਂ ਇਲਾਵਾ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ। ਬਲਤੇਜ ਪੰਨੂ ਉਹਨਾਂ ਦੀ ਵੀ ਡਿਊਟੀ ਲਗਾਤਾਰ ਉੱਥੇ ਰਹੀ ਹੈ, ਸੋ ਉਹਨਾਂ ਨੇ ਵੀ ਜਿਹੜਾ ਹੈ ਵੱਧ ਚੜ੍ਹ ਕੇ ਉੱਥੇ ਭੂਮਿਕਾ ਨਿਭਾਈ ਸੀ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅੱਜ ਉਹਨਾਂ ਦੇ ਘਰ ਦੇ ਵਿੱਚ ਇਸ ਟਾਈਮ ਰੌਣਕ ਲੱਗੀ ਹੋਈ ਹੈ, ਮੁਬਾਰਕਾਂ ਦੇਣ ਆਏ। ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ।
ਬਹੁਤ ਮਿਹਰਬਾਨੀ, ਧੰਨਵਾਦ।
ਬੜਾ ਅਹਿਮ ਰੋਲ ਰਿਹਾ ਤੁਹਾਡਾ ਵੀ ਉਸ ਥਾਂ ਦੇ ਉੱਤੇ, ਉਸ ਕਹਿੰਦੇ ਆ ਰਣਭੂਮੀ ਦੇ ਉੱਤੇ। ਕਿੱਦਾਂ ਲੱਗ ਰਿਹਾ ਹੁਣ ਜਿਹੜੀ ਜਿੱਤ ਮਿਲੀ ਹੈ?
ਨਹੀਂ, ਬਹੁਤ ਤਸੱਲੀ ਹੈ, ਬਹੁਤ ਖੁਸ਼ੀ ਹੈ। ਤਸੱਲੀ ਇਸ ਗੱਲ ਦੀ ਆ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਮੁੱਦਿਆਂ ਦੇ ਉੱਤੇ ਤੇ ਸਰਕਾਰ ਦੇ ਵੱਲੋਂ ਕੀਤੇ ਹੋਏ ਕੰਮਾਂ ਦਾ ਮੁੱਲ ਪਾ ਰਹੇ ਆ ਔਰ ਉਹਨਾਂ ਨੇ ਵਿਰੋਧੀ ਧਿਰਾਂ ਦੀਆਂ ਸਾਰੀਆਂ ਉਹ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਨਕਾਰ ਦਿੱਤਾ, ਜਿਹੜੀਆਂ ਨੈਗੇਟਿਵ ਕਰ ਰਹੇ ਸੀ। ਅਸੀਂ ਪੋਜ਼ਿਟਿਵ ਪੱਖ ਲੈ ਕੇ ਗਏ ਸੀਗੇ, ਪੰਜਾਬ ਦੇ ਲੋਕਾਂ ਨੇ ਉਸ ਪੋਜ਼ਿਟਿਵ ਪੱਖ ਦੇ ਉੱਤੇ ਮੋਹਰ ਲਾ ਦਿੱਤੀ ਹੈ।
ਜਿਸ ਤਰ੍ਹਾਂ ਕਿ ਮੁੱਖ ਮੰਤਰੀ ਜਦੋਂ ਆਪ ਉੱਥੇ ਚਲੇ ਜਾਂਦੇ ਆ ਤੇ ਵਿਰੋਧੀ ਧਿਰ ਨੇ ਇੱਕ ਵੱਡਾ ਤੰਜ ਕੱਸਿਆ ਸੀ ਕਿ ਕੀ ਲੋੜ ਪੈ ਗਈ ਮੁੱਖ ਮੰਤਰੀ ਨੂੰ ਇੱਥੇ ਆ ਕੇ ਬੈਠਣ ਦੀ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੁੱਖ ਮੰਤਰੀ ਨੁਮਾਇੰਦਾ ਹੈ ਪਬਲਿਕ ਦਾ ਤੇ ਪਬਲਿਕ ਲਈ ਉਹ ਕਿਤੇ ਵੀ ਜਾ ਸਕਦਾ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੁੱਖ ਮੰਤਰੀ ਸਾਹਿਬ ਕਿਤੇ ਸਤੌਜ ਦੇ ਮੁੱਖ ਮੰਤਰੀ ਨਹੀਂ ਗੇ ਨਾ, ਉਹ ਬਠਿੰਡੇ ਦੇ ਮੁੱਖ ਮੰਤਰੀ ਨਹੀਂ, ਚੰਡੀਗੜ੍ਹ ਦੇ ਮੁੱਖ ਮੰਤਰੀ ਨੇ, ਉਹ ਪੰਜਾਬ ਦੀ ਹਰ ਗਲੀ ਹਰ ਘਰ ਦੇ ਮੁੱਖ ਮੰਤਰੀ ਨੇ।
ਜਿੱਥੇ ਚੋਣ ਹੋਊਗੀ ਉੱਥੇ ਮੁੱਖ ਮੰਤਰੀ ਸਾਹਿਬ ਜਾਣਗੇ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਜਿਹੜੀ ਟੀਮ ਹੈ ਉਹ ਸਾਰੀ ਦੀ ਸਾਰੀ ਉੱਥੇ ਪਹੁੰਚੂਗੀ।
ਜੀ।
ਗੱਲ ਇਹ ਨਹੀਂ ਹੈ ਕਿ ਕਿੱਥੇ ਮੁੱਖ ਮੰਤਰੀ ਸਾਹਿਬ ਨੇ ਜਾਣਾ, ਕਿੱਥੇ ਨਹੀਂ ਜਾਣਾ। ਸਗੋਂ ਮੈਂ ਸਮਝਦਾ ਕਿ ਵਿਰੋਧੀ ਧਿਰਾਂ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਕਿਸ ਤਰ੍ਹਾਂ ਦਾ ਮੁੱਖ ਮੰਤਰੀ ਮਿਲਿਆ ਪੰਜਾਬ ਨੂੰ, ਜਿਹੜਾ ਪੰਜਾਬ ਦੀਆਂ ਗਲੀਆਂ ਦੇ ਵਿੱਚ ਫਿਰਦਾ। ਨਹੀਂ ਤਾਂ ਅਸੀਂ ਤਾਂ ਉਹ ਵੀ ਮੁੱਖ ਮੰਤਰੀ ਬੈਠੇ ਵੇਖੇ ਆ ਇੱਥੇ ਜਿਹੜੇ 4 ਸਾਲਾਂ ਦੇ ਵਿੱਚ 3 ਵਾਰੀ ਪੰਜਾਬ ਆਏ ਸੀਗੇ ਤੇ ਇੱਥੇ ਜਦੋਂ ਪਟਿਆਲੇ ਆਉਂਦੇ ਹੁੰਦੇ ਸੀ ਤਾਂ ਪਟਿਆਲੇ ਦੇ ਬਾਹਰ ਬੋਰਡ ਲੱਗੇ ਹੁੰਦੇ ਸੀਗੇ ਕਿ ਪਟਿਆਲੇ ਦੇ ਵਿੱਚ ਮੁੱਖ ਮੰਤਰੀ ਦਾ ਆਉਣ ਤੇ ਸਵਾਗਤ ਹੈ, ਹਾਲਾਂਕਿ ਉਹ ਪਟਿਆਲੇ ਦੇ ਹੀ ਸੀਗੇ।
ਹੂੰ ਹੂੰ
ਪੰਜਾਬ ਦੇ ਵਿੱਚ ਆਉਣ ਦੇ ਉੱਤੇ ਮੁੱਖ ਮੰਤਰੀਆਂ ਦਾ ਸਵਾਗਤ ਕੀਤਾ ਜਾਂਦਾ ਹੁੰਦਾ ਸੀਗਾ। ਤੇ ਇਹ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਗਲੀਆਂ ਤੱਕ ਉਤਰੇ ਨੇ, ਸ਼ਹਿਰਾਂ ਤੱਕ ਜਿਹੜਾ ਗਏ ਨੇ। ਇਹ ਤਾਂ ਪੰਜਾਬ ਦੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਔਰ ਐਪਰੀਸ਼ੀਏਟ ਕਰਕੇ ਉਹਨਾਂ ਨੇ ਐਸਾ ਫਤਵਾ ਦੇ ਦਿੱਤਾ ਕਿ ਉਹਨਾਂ ਨੇ ਕਿਹਾ ਕਿ ਇਹੋ ਜਿਹਾ ਮੁੱਖ ਮੰਤਰੀ ਹੀ ਚਾਹੀਦਾ।
ਜੀ, ਜਿੱਤ ਜਿਹੜੀ ਹੈ ਵੱਡੀ ਜਿੱਤ ਹੋਈ ਹੈ, ਉੱਥੇ ਅਕਾਲੀ ਦਲ ਦੀ ਵੱਡੀ ਹਾਰ ਹੋਈ ਹੈ। ਕਾਰਨ ਕੀ ਹੈ ਕਿ ਇੱਕ ਵੱਡੀ ਪੁਰਾਣੀ ਪਾਰਟੀ ਹੋਵੇ ਤੇ ਉਸ ਨੂੰ 1200-1300 ਵੋਟ ਪਵੇ, ਬੜਾ ਕਿਤੇ ਨਾ ਕਿਤੇ ਅਟਪਟਾ ਸੁਣਨ ਨੂੰ ਲੱਗਦਾ। ਕਾਰਨ ਕੀ ਸਮਝਦੇ ਹੋ?
ਤੁਸੀਂ ਤਾਂ ਡਬਲ ਦੇਈ ਜਾਂਦੇ, 550 ਵੋਟ ਪਈ ਹੈ ਜੀ ਉਹਨਾਂ ਨੂੰ, 550 ਉਹਨਾਂ ਨੂੰ ਪਈ ਆ ਤੇ 615 ਪਈਆਂ ਨੇ ਬਸਪਾ ਵਾਲਿਆਂ ਨੂੰ।
ਅੱਛਾ, ਅੱਗੇ ਚੱਲਦੇ। ਹਾਂਜੀ
ਇਹਦੇ ਵਿੱਚ ਜਿਹੜਾ ਇੰਟਰਸਟਿੰਗਲੀ ਇਹ ਆ ਕਿ ਜਿਹੜਾ ਸਾਰਾ ਬਾਗੀ ਧੜਾ, ਜਿਹੜਾ ਵਿਰੋਧੀ ਧੜਾ, ਉਹਨਾਂ ਨੇ ਸਪੋਰਟ ਕੀਤੀ ਬੀਬੀ ਦੀ, ਜਿਨ੍ਹਾਂ ਨੂੰ ਤੱਕੜੀ ਚੋਣ ਨਿਸ਼ਾਨ ਸੀ, ਉਹਨਾਂ ਨੂੰ ਪਈਆਂ 550, 615 ਵੋਟਾਂ ਪਈਆਂ ਬਸਪਾ ਵਾਲੇ ਨੂੰ, ਜਿਹਨੂੰ ਮਦਦ ਕਰਨ ਦੀ ਅਪੀਲ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਨੇ ਕੀਤੀ ਸੀ।
ਜੀ
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਪੀਲ ਦੇ ਉੱਤੇ ਅਕਾਲੀ ਦਲ ਦੇ ਨਾਲੋਂ 65 ਵੋਟਾਂ ਵੱਧ ਮਿਲੀਆਂ। ਸੋ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਹੇ ਦੇ ਉੱਤੇ 65 ਵੋਟਾਂ ਜਿਹੜੀਆਂ ਸੀ ਉਹ ਬਸਪਾ ਨੂੰ ਪੈ ਗਈਆਂ। ਇਹਨਾਂ ਦੋਨਾਂ ਦਾ ਜਿਹੜਾ ਮੁਕਾਬਲਾ ਸੀਗਾ ਉਹ ਨੋਟਾ ਦੇ ਨਾਲ ਲਗਾਤਾਰ ਜਿਹੜਾ ਉਹ ਜਾਰੀ ਰਿਹਾ, ਕਦੀ ਉਹ ਅੱਗੇ ਹੋ ਜਾਂਦੇ ਸੀ, ਕਦੀ ਉਹ ਅੱਗੇ ਹੋ ਜਾਂਦੇ ਸੀ।
ਜੀ। ਭਾਜਪਾ ਦੇ ਸ਼ੀਤਲ ਅੰਗੁਰਾਲ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਤੋਂ ਪਹਿਲਾਂ ਦੂਜੀ ਪਾਰਟੀ ਤੋਂ ਆਮ ਆਦਮੀ ਪਾਰਟੀ 'ਚ ਆਏ, ਫਿਰ ਹੁਣ ਆਮ ਆਦਮੀ ਪਾਰਟੀ ਤੋਂ ਭਾਜਪਾ ਦੇ ਵਿੱਚ ਚਲੇ ਗਏ। ਟਿਕਟ ਮਿਲਦੀ ਹੈ, ਲੜਦੇ ਆ। ਬੜਾ ਬਵਾਲ ਹੋਇਆ ਸੀ ਉਹਨਾਂ ਦੇ ਉੱਤੇ, ਗੱਲਾਂ ਬਾਤਾਂ ਬੜੀਆਂ ਚੱਲੀਆਂ। ਕਿੱਦਾਂ ਦੇਖਦੇ ਹੋ ਹੁਣ ਉਹ ਜਿਹੜਾ ਇਸ ਵਕਤ ਉਹ ਹਾਰ ਚੁੱਕੇ ਹੈ?
ਨਹੀਂ, ਸ਼ੀਤਲ ਅੰਗੁਰਾਲ ਹੋਰਾਂ ਦੇ ਉੱਤੇ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਕਿ ਉਹਨਾਂ ਨੇ ਆਪਣੇ ਸਿਆਸੀ ਭਵਿੱਖ ਦੇ ਉੱਤੇ ਜਿਹੜਾ ਜੀ ਆਪ ਹੀ ਇੱਕ ਲੀਕ ਫੇਰ ਲਈ ਹੈ। ਜਦੋਂ ਲੋਕਾਂ ਦੇ ਚੁਣੇ ਹੋਏ ਤੁਸੀਂ ਨੁਮਾਇੰਦੇ ਹੋ, ਲੋਕਾਂ ਦੇ ਵਾਸਤੇ ਕੰਮ ਨਹੀਂ ਕਰੋਗੇ, ਪੁੱਠੇ ਸਿੱਧੇ ਕੰਮਾਂ ਦੇ ਵਿੱਚ ਪਾਓਗੇ ਤੇ ਫਿਰ ਲੋਕਾਂ ਦਾ ਜਦੋਂ ਮੌਕਾ ਲੱਗੂਗਾ ਉਹ ਤੁਹਾਨੂੰ ਉਹਦਾ ਮਜ਼ਾ ਤਾਂ ਜਿਹੜਾ ਜੀ ਉਹ ਚਖਾ ਦੇਣਗੇ।
ਹੂੰ
ਇਹ ਬਹੁਤ ਸਾਰਿਆਂ ਦੇ ਵਾਸਤੇ, ਜਿਨ੍ਹਾਂ ਨੇ ਵੀ ਸਿਆਸਤ 'ਚ ਆਉਣਾ ਜਾਂ ਹੈਗੇ ਨੇ, ਉਹਨਾਂ ਦੇ ਵਾਸਤੇ ਇਹ ਇੱਕ ਇਸ਼ਾਰਾ ਹੈ ਕਿ ਜੇ ਲੋਕਾਂ ਨੇ ਚੁਣਿਆ, ਲੋਕ ਤੁਹਾਨੂੰ ਪਿਆਰ ਕਰਦੇ ਨੇ ਤੇ ਲੋਕਾਂ ਦੇ ਵਾਸਤੇ ਖੜੇ ਹੋਵੋ। ਜੇ ਲੋਕਾਂ ਦੇ ਵਾਸਤੇ ਨਹੀਂ ਖੜੇ ਹੋਵੋਗੇ ਤੇ ਫਿਰ ਲੋਕ ਕਿਤੇ ਖੜਾ ਹੋਣ ਜੋਗਾ ਛੱਡਣਗੇ ਨਹੀਂ ਤੁਹਾਨੂੰ।
ਜੀ, ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲ ਜਾਂਦੀ ਹੈ, ਇਸ ਨੂੰ ਕਿੱਦਾਂ ਦੇਖ ਰਹੇ ਹੋ ਜੀ? ਕਿ ਜਿੱਤ ਹੈ ਇੱਕ ਵੱਡੀ ਤੇ ਅੱਗੇ ਤੋਂ ਜਿਹੜਾ ਇਹ ਪ੍ਰੋਸੈਸ ਹੈ, ਕਹਿੰਦੇ ਸੀ ਵੀ ਪੰਜਾਬ ਵੱਲ ਨੂੰ ਵੀ ਮੂੰਹ ਹੋ ਜਾਊਗਾ, ਕਿਤੇ ਹੋਰ ਵੀ ਹੋ ਜਾਊਗਾ, ਇਸ ਨੂੰ ਕਿੱਦਾਂ ਕਹੋਗੇ?
ਇਹ ਕੁਛ ਵੀ ਨਹੀਂ ਹੁੰਦਾ ਇੱਦਾਂ ਦਾ ਜੀ। ਇਹ ਸਾਡੇ ਵਾਸਤੇ ਦੋਹਰੀ ਖੁਸ਼ੀ ਹੈ। ਅਰਵਿੰਦ ਕੇਜਰੀਵਾਲ ਜੀ ਨੂੰ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਮਿਲੀ ਹੈ ਤੇ ਦੂਸਰੀ ਇਹ ਪਾਰਟੀ ਜਿੱਤ ਹੋਈ ਆ। ਆਉਂਦੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਬਾਹਰ ਆ ਜਾਣਗੇ ਔਰ ਈਡੀ ਨੂੰ ਜਿਸ ਕਿਸਮ ਦੇ ਨਾਲ ਸੁਪਰੀਮ ਕੋਰਟ ਨੇ ਝਿੜਕਿਆ, ਮੈਂ ਸਮਝਦਾ ਕਿ ਇਹਨਾਂ ਚੀਜ਼ਾਂ ਨੂੰ ਠੱਲ ਪੈ ਜਾਊਗੀ।
ਜੀ
ਕਿਸੇ ਨਾ ਕਿਸੇ ਨੂੰ ਇਸ ਤਰ੍ਹਾਂ ਦਾ ਮਾੜਾ ਜਿਹੜਾ ਜੀ ਉਹ ਸਮਾਂ ਦੇਖਣਾ ਹੀ ਪੈਣਾ ਸੀ, ਜਿਹੋ ਜਿਹਾ ਕੇਜਰੀਵਾਲ ਸਾਹਿਬ ਨੇ ਜੇਲ੍ਹ ਦੇ ਵਿੱਚ ਦੇਖਿਆ ਤੇ ਉਮੀਦ ਹੈ ਜੀ ਕਿ ਜਿਸ ਦਾ ਜਿੰਨਾ ਮਿਸਯੂਜ਼ ਇਹਨਾਂ ਏਜੰਸੀਆਂ ਦਾ ਕੇਂਦਰੀ ਸਰਕਾਰ ਨੇ ਕੀਤਾ, ਉਹ ਹੁਣ ਘਟ ਜੂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਵਕਤ ਬਲਤੇਜ ਪੰਨੂ ਜੀ ਦੇ ਘਰ ਢੋਲ ਵੱਜ ਰਹੇ ਨੇ। ਇੱਥੇ ਉਹਨਾਂ ਨੂੰ ਮੁਬਾਰਕਬਾਦ ਦੇਣ ਵਾਲਿਆਂ ਦੀ ਭੀੜ ਲੱਗੀ ਹੋਈ ਹੈ, ਕਿਉਂਕਿ ਮਿਹਨਤ ਜਦੋਂ ਕੀਤੀ ਹੁੰਦੀ ਹੈ ਕਿਸੇ ਨੇ ਤੇ ਫਿਰ ਮੁਬਾਰਕਾਂ ਵੀ ਉਸ ਦੇ ਭਾਗਾਂ ਦੇ ਵਿੱਚ ਆਉਂਦੀਆਂ। ਹਰਪਾਲ ਜੁਨੇਜਾ ਵੀ ਲਗਾਤਾਰ ਉੱਥੇ 16 ਦਿਨ ਰਹੇ, ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਹਾਂ। ਹਰਪਾਲ ਜੀ।
ਮੀਡੀਆ।
ਚਾਹੇ ਸਾਡੇ ਸਰਦਾਰ ਹਮੀਤ ਸਿੰਘ ਮਾਜਰਾ, ਹਲਕਾ ਸਨੌਰ ਜਿਹੜੇ ਵਾਰਡ ਨੰਬਰ 40 ਦੇ ਇੰਚਾਰਜ ਨੇ, ਚਾਹੇ ਅਸੀਂ ਸਾਰੇ ਜਿੰਨੇ ਵਲੰਟੀਅਰ ਆ, ਨਰਿੰਦਰ ਕੋਹਲੀ ਜੀ ਵੀ ਖੜੇ ਨੇ ਉਰੇ, ਸਾਰੇ ਸਾਡੇ ਮੇਨ ਮੇਨ ਲੀਡਰ ਸਾਹਿਬਾਨ ਉੱਥੇ ਜਾ ਕੇ ਇੱਕ ਮਹੀਨਾ ਆਪਦਾ ਘਰ-ਬਾਰ ਛੱਡ ਕੇ ਮਿਹਨਤ ਕੀਤੀ।
ਐਮਐਲਏ ਸਾਹਿਬਾਨ ਦੀ, ਚੇਅਰਮੈਨ ਜਾਂ ਜਿੰਨੀਆਂ ਵੀ ਟੀਮਾਂ ਉੱਥੇ ਗਈਆਂ ਨੇ, ਅਸੀਂ ਸਾਰਿਆਂ ਦੀਆਂ ਔਰ ਇਹ ਮਾਨ ਸਾਹਿਬ ਦੀ ਸਰਕਾਰ ਔਰ ਉਹਨਾਂ ਦੇ ਵੱਲੋਂ ਕੀਤੇ ਹੋਏ ਕੰਮ ਤੇ ਮਾਨ ਸਾਹਿਬ ਤੇ ਦੁਬਾਰਾ ਫੇਰ ਐਡਾ ਵੱਡਾ ਵਿਸ਼ਵਾਸ।
ਔਰ ਫੇਰ ਉਹੀ ਗੱਲ, ਸਾਡਾ ਜਰਨੈਲ ਉੱਥੇ ਅੜ ਕੇ ਖੜਾ ਸੀਗਾ, ਜਿਹਦਾ ਮਜ਼ਾਕ ਉਡਾਉਂਦੀ ਵਿਰੋਧੀ ਪਾਰਟੀਆਂ ਵੀ ਮੁੱਖ ਮੰਤਰੀ ਆ। ਮੁੱਖ ਮੰਤਰੀ ਸਾਹਿਬ ਦਾ ਇੱਕੋ ਕਹਾਣਾ ਸੀ, ਜਦ ਵੋਟਾਂ ਮੰਗਣ ਲਈ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਮੈਂ ਲੋਕਾਂ ਦੇ ਘਰਾਂ 'ਚ ਜਾ ਸਕਦਾ ਤਾਂ ਬਣਨ ਤੋਂ ਬਾਅਦ ਮੈਂ ਕਿਉਂ ਨਹੀਂ ਜਾ ਸਕਦਾ? ਔਰ ਜਿੱਥੇ ਉਹਨਾਂ ਨੇ ਲੋਕਾਂ ਦੇ ਕੰਮ ਕੀਤੇ ਔਰ ਜੋ ਲੋਕਾਂ ਨੇ ਵਾਅਦੇ ਕੀਤੇ, ਉਹ ਵੀ ਆਉਣ ਵਾਲੇ ਦਿਨਾਂ 'ਚ ਜਲਦ ਪੂਰੇ ਹੋਣਗੇ।
ਉਹ ਮੁੱਖ ਮੰਤਰੀ ਪੰਜਾਬ ਦੇ ਨੇ, ਮੁੱਖ ਮੰਤਰੀ ਪੰਜਾਬੀਆਂ ਦੇ ਨੇ, ਹਰ ਪੰਜਾਬੀ ਦੇ ਉਹ ਮੁੱਖ ਮੰਤਰੀ ਨੇ।
ਔਰ ਜਲੰਧਰ ਵੈਸਟ ਦੇ ਲੋਕਾਂ ਦਾ ਖਾਸ ਕਰਕੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਰਿਕਾਰਡ ਤੋੜ ਮਾਰਜਨ ਵੋਟਾਂ ਲੋਕਾਂ ਨੇ, ਸਾਡੀਆਂ ਧੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਬਜ਼ੁਰਗਾਂ ਨੇ, ਨੌਜਵਾਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਗਰੰਟੀਆਂ ਤੇ ਅਰਵਿੰਦ ਕੇਜਰੀਵਾਲ ਦੀਆਂ ਗਰੰਟੀਆਂ ਤੇ ਮੋਹਰ ਲਾ ਕੇ ਸ਼੍ਰੀ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਭੇਜਿਆ।
ਇਹ ਇਲਜ਼ਾਮ ਲਾਉਂਦੇ ਨੇ ਕਿ ਕੋਈ ਮੁੱਖ ਮੰਤਰੀ ਇਦਾਂ ਜ਼ਿਮਨੀ ਚੋਣ ਦੇ ਵਿੱਚ ਜਾ ਕੇ ਉਹ ਕਿਉਂ ਗੱਲ ਇਹ ਹੈ ਜੀ ਕਿ ਪਹਿਲਾਂ ਤਾਂ ਮੁੱਖ ਮੰਤਰੀ ਨਿਕਲਦੇ ਨਹੀਂ ਸੀ ਹੁੰਦੇ, ਉਹ ਤਾਂ ਆਉਂਦੇ ਹੀ ਨਹੀਂ ਸੀ, ਉਹ ਪੰਜਾਬ ਨਹੀਂ ਸੀ ਆਉਂਦੇ। ਇਹ ਮੁੱਖ ਮੰਤਰੀ ਇਸ ਤਰ੍ਹਾਂ ਦੇ ਨੇ, ਇਹ ਹਰ ਜਗ੍ਹਾ ਦੇ ਉੱਤੇ ਕਦੀ ਉਹ ਸੜਕ ਤੇ ਖਲੋ ਜਾਂਦੇ ਨੇ ਲੋਕਾਂ ਦੇ ਵਾਸਤੇ, ਕਦੇ ਕਿਸੇ ਪਿੰਡ ਦੇ ਵਿੱਚ ਸੜਕ ਦੇ ਕੋਲੇ ਜਾਂਦੇ ਨੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਲੱਡੂ ਖਵਾਏ ਜਾ ਰਹੇ ਆ, ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਥੇ ਲੱਡੂ ਵੰਡੇ ਜਾ ਰਹੇ ਆ, ਢੋਲ ਵਜਾਏ ਜਾ ਰਹੇ ਆ, ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਵਲੰਟੀਅਰਸ ਨੂੰ ਵੀ ਲੱਡੂ ਖਿਲਾਏ ਜਾ ਰਹੇ ਆ, ਅਹੁਦੇਦਾਰਾਂ ਨੂੰ ਵੀ ਖਿਲਾਏ ਜਾ ਰਹੇ ਆ, ਤਾਂ ਜੋ ਕਹਿੰਦੇ ਸਾਰਿਆਂ ਦੀ ਮਿਹਨਤ ਹੈ।
ਸੋ ਇਸ ਕਰਕੇ ਇਹ ਤਾਂ ਨਿੱਤਰੇ ਟਾਈਪ ਦੇ ਜਿਹੜੇ ਉਹ ਨੇ, ਵਿਰੋਧੀਆਂ ਨੂੰ ਇਸ ਚੀਜ਼ ਦਾ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਹਰ ਜਗ੍ਹਾ ਦੇ ਉੱਤੇ ਮੁੱਖ ਮੰਤਰੀ ਪਹੁੰਚੇ ਨੇ।
ਅਕਸਰ ਤੁਸੀਂ ਭਗਵੰਤ ਮਾਨ ਜੀ ਨੂੰ ਸੁਣਿਆ ਹੋਊਗਾ, ਉਹ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਇਹ ਵਲੰਟੀਅਰ ਨੇ, ਇਹ ਭਮੱਕੜ ਨੇ, ਤੇ ਫਿਰ ਜਿਹੜੇ ਪਾਸੇ ਅੜ ਜਾਂਦੇ ਆ ਉੱਥੇ ਜਿੱਤ ਹਾਸਲ ਕਰਦੇ ਆ।
ਅਜੇ ਬਾਕੀ ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਸ ਜਗ੍ਹਾ ਦੇ ਉੱਤੇ ਹਰ ਜਗ੍ਹਾ
ਸੋ ਇਹ ਦੇਖੋ, ਖੁਸ਼ੀ ਵੀ ਇਹਨਾਂ ਦੇ ਚਿਹਰਿਆਂ ਦੇ ਉੱਤੇ ਸਾਫ਼ ਝਲਕ ਰਹੀ ਹੈ। ਸੋ ਇਹ ਆਪਣੀ ਜਿੱਤ ਦਾ ਕਹਿ ਦਈਏ ਕਿ ਆਪਣੀ ਜਿੱਤ ਦਾ, ਚਾਹੇ ਜਲੰਧਰ ਜਿੱਤ ਹੋਈ ਹੈ, ਪਰ ਆਪਣੀ ਜਿੱਤ ਦਾ ਜਲੰਧਰ ਦਾ ਜਸ਼ਨ ਪਟਿਆਲਾ ਦੇ ਵਿੱਚ ਮਨਾਇਆ ਜਾ ਰਿਹਾ। ਕੈਮਰਾ ਪਰਸਨ ਸੁਨੀਲ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਲਈ ਪਟਿਆਲਾ ਤੋਂ।
ਦੇਖੋ।